ਜੇਕਰ ਜਿੱਦਾਂ ਤੁਸੀਂ ਕਿਹਾ ਕਿ 7 ਤਰੀਕ ਨੂੰ ਜਿਹੜਾ ਹੈ ਉਹ ਚੰਦਰ ਗ੍ਰਹਿਣ ਸ਼ੁਰੂ ਹੋ ਰਿਹਾ ਹੈ, ਲੋਕਾਂ ਨੂੰ ਕੀ ਬਚਾਅ ਕਰਨਾ ਚਾਹੀਦਾ ਹੈ? ਜੇਕਰ ਚੰਦਰ ਗ੍ਰਹਿਣ ਹੋ, ਕੋਈ ਪ੍ਰੈਗਨੈਂਟ ਲੇਡੀਜ਼ ਹੋ ਜਾਂ ਕੋਈ ਛੋਟਾ ਬੱਚਾ ਹੋਏ ਜਾਂ ਕੋਈ ਵੀ, ਕਿਸੇ ਦੇ ਲਈ ਵੀ ਕੋਈ ਪ੍ਰੀਕਾਸ਼ਨ ਕਰਨੀਆਂ ਹੋਣਗੀਆਂ ਉਸ ਦਿਨ ਲਈ?
ਜੀ, ਬਿਲਕੁਲ ਪ੍ਰੀਕਾਸ਼ਨ ਕਰਨੀਆਂ ਬਣਦੀਆਂ, ਕਿਉਂਕਿ ਚੰਦਰ ਗ੍ਰਹਿਣ ਦਾ ਮਤਲਬ ਹੈ ਆਸਮਾਨ ਵਿੱਚ ਚੰਦਰਮਾ ਦੀ ਸ਼ਕਤੀ ਬਹੁਤ ਘੱਟ ਹੋਣਾ। 9:30 ਤੋਂ ਲੈ ਕੇ 10:30 ਵਜੇ ਦਾ ਇੱਕ ਪੀਰੀਅਡ ਹੈ। ਇਸ ਪੀਰੀਅਡ 'ਚ ਸਖਤ ਤੁਹਾਨੂੰ ਸਤਰਕਤਾ ਰੱਖਣੀ ਚਾਹੀਦੀ ਹੈ। ਜਿੱਥੇ ਤੁਸੀਂ ਕੁਐਸਚਨ ਕੀਤਾ ਪ੍ਰੈਗਨੈਂਟ ਲੇਡੀਜ਼ ਦਾ, ਕਿਉਂਕਿ ਜਿਹੜਾ ਛੋਟਾ ਬੱਚਾ ਆ, ਜਿਹੜਾ ਮਾਂ ਦੇ ਗਰਭ ਵਿੱਚ ਇੱਕ ਬੱਚਾ ਪਲ ਰਿਹਾ ਹੈ, ਉਹਦੇ ਤੇ ਰਾਹੂ ਦਾ ਇੰਪੈਕਟ ਬਹੁਤ ਜ਼ਿਆਦਾ ਸਟਰੋਂਗ ਵੇਵਸ ਨਾਲ ਹੁੰਦਾ ਹੈ। ਤਾਂ ਆਮ ਸ਼ਬਦਾਂ 'ਚ ਕਿਚਨ ਦਾ ਕੋਈ ਵੀ ਕੰਮ ਪ੍ਰੈਗਨੈਂਟ ਲੇਡੀਜ਼ ਨੂੰ ਗ੍ਰਹਿਣ ਦੇ ਸਮੇਂ 'ਚ ਨਹੀਂ ਕਰਨਾ ਚਾਹੀਦਾ। 7 ਤਰੀਕ ਤੋਂ ਸ਼ੁਰੂ ਹੋ ਕੇ 21 ਤਰੀਕ ਤੱਕ 15 ਦਿਨ ਦੇ ਸ਼ਰਾਧ ਹੈ। ਖਾਸ ਗੱਲ ਕੀ ਹੋ ਰਹੀ ਹੈ? ਪਿਤਰਪਕਸ਼ ਦੇ ਸ਼ੁਰੂਆਤ, ਯਾਨੀ ਜਿਸ ਦਿਨ ਪਿਤਰਪਕਸ਼ ਸ਼ੁਰੂ ਹੋ ਰਿਹਾ, ਉਸ ਦਿਨ ਚੰਦਰ ਗ੍ਰਹਿਣ ਲੱਗ ਰਿਹਾ। ਕਿਉਂਕਿ ਅਗਰ ਆਪਾਂ ਪਿਛਲੇ 100 125 ਸਾਲ ਦਾ ਰਿਕਾਰਡ ਕੱਢ ਕੇ ਦੇਖ ਲਈਏ, ਤਾਂ ਕਿਸੇ ਪਿਤਰਪਕਸ਼ ਦੇ ਮਹੀਨੇ 'ਚ ਸੇਮ ਡੇਟ ਸ਼ੁਰੂ ਵਾਲੇ ਦਿਨ ਤੇ ਸੇਮ ਡੇਟ ਖਤਮ ਵਾਲੇ ਦਿਨ ਕਦੀ ਦੋ ਗ੍ਰਹਿਣ ਨਹੀਂ ਲੱਗੇ।